ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮੌਜੂਦ ਨੇ ਗੁਲਜ਼ਾਰ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ ਬੜੀ ਮੰਦਭਾਗੀ ਘਟਨਾ?
ਦੇਖੋ, ਇਹ ਮੈਂ ਕਹਿ ਸਕਦਾ ਵੀ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਇਕੱਠੇ ਹੀ ਐਨੇ ਜੀਆਂ ਦਾ ਚਲੇ ਜਾਣਾ, ਇੱਕ ਪਿੰਡ ਦੇ ਵਿੱਚ 7-7 8-8 ਮੌਤਾਂ ਹੋ ਜਾਣੀਆਂ ਤੇ ਪੂਰੇ ਪੰਜਾਬ ਦੇ ਵਿੱਚ ਮੈਂ ਕਹਿ ਸਕਦਾ ਵੀ ਪੂਰੇ ਜਿੱਥੇ ਜਿੱਥੇ ਵੀ ਇਹ ਖਬਰ ਗਈ ਹੈ, ਉੱਥੇ ਸਾਰੇ ਹੀ ਸੋਗ ਦੀ ਲਹਿਰ ਹੈ। ਪਰ ਨਾਕਾਮੀ ਮੈਂ ਕਹਿੰਦਾ ਇਹ ਰਹੀ ਹੈ ਸਰਕਾਰ ਦੀ, ਮੌਜੂਦਾ ਸਰਕਾਰ ਦੀ, ਜਿਨ੍ਹਾਂ ਦਾ ਨੁਮਾਇੰਦਾ ਨਹੀਂ ਹਲੇ ਤੱਕ ਸੀ ਕੋਈ ਪਹੁੰਚਿਆ। 3 ਦਿਨ ਲਗਾਤਾਰ ਹੋ ਗਏ ਪਰਿਵਾਰ ਵਾਲਿਆਂ ਨੇ ਜੂਝਦਿਆਂ ਨੂੰ, ਹਲੇ ਤੱਕ ਮੈਨੂੰ ਲੱਗਦਾ ਉਹਨਾਂ ਦਾ ਨੁਮਾਇੰਦਾ ਨਹੀਂ ਕੋਈ ਪਹੁੰਚਿਆ ਹੋਣਾ। ਤੇ ਉਹਨਾਂ ਨੇ ਹਮਦਰਦੀ ਕੀ ਪ੍ਰਗਟਾਣੀ ਸੀ ਇਹਨਾਂ ਨਾਲ, ਇਹਨਾਂ ਦਾ ਦੁੱਖ ਨਾਲ ਮੋਢਾ ਵੀ ਨਹੀਂ ਲਾਇਆ ਕਿਸੇ ਨੇ ਆ ਕੇ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ ਤੇ ਆ ਹੁਣ ਸਰਕਾਰ ਦੇ ਵੱਲੋਂ ਮੁਆਵਜ਼ਾ ਵੀ ਦੇ ਦਿੱਤਾ ਗਿਆ।
ਦੇਖੋ, ਉਹ ਤਾਂ ਹੁਣ ਦੇਣਾ ਪੈਣਾ ਸੀ ਉਹਨਾਂ ਨੂੰ, ਕਿਉਂਕਿ ਜਿਹੜਾ ਲੋਕਾਂ ਦਾ ਹਜੂਮ ਹੈ ਨਾ, ਉਹ ਆਪ ਮੁਹਾਰੇ ਜਿਹੜੇ ਇਹ ਮਜ਼ਦੂਰ ਪਰਿਵਾਰਾਂ ਦੇ ਜੀ ਚਲੇ ਗਏ, ਉਹਨਾਂ ਦੇ ਜਿਹੜਾ ਪਿੱਛੇ ਪਰਿਵਾਰਾਂ ਨੂੰ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੈ, ਮਜ਼ਦੂਰਾਂ ਨੇ ਜਿਹੜੇ ਪਿੱਛੇ ਆਪਣੇ ਮਜ਼ਦੂਰ ਯੂਨੀਅਨ ਆਈਆਂ, ਜਿੰਨੇ ਵੀ ਇੱਥੇ ਪਹੁੰਚੇ ਹਨਾ ਸਾਰੇ, ਮਤਲਬ ਕਿ ਉਹਨਾਂ ਨੇ ਤੁਸੀਂ ਦੇਖ ਲਓ, ਉਹਨਾਂ ਨੇ ਸੰਘਰਸ਼ ਲੜਿਆ ਤੇ ਉਹਨਾਂ ਦੀ ਗਲ ਦੀ ਹੱਡੀ ਬਣੀ, ਤਾਂ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਉਹ ਉਹਨਾਂ ਨੂੰ ਕਰਨਾ ਪਿਆ, ਮੁਆਵਜ਼ਾ ਦੇਣਾ ਪਿਆ। ਨਹੀਂ ਪਹਿਲਾਂ ਤਾਂ ਉਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਸਰਕੀ ਸੀ।
ਬਿਲਕੁਲ, ਤੁਸੀਂ ਵੇਖ ਵੀ ਸਕਦੇ ਹੋ ਜਿੱਥੇ ਨੌਜਵਾਨਾਂ ਦੀ ਲਾਸ਼ ਤੇ ਲਾਸ਼ ਆ ਰਹੀ ਆ, ਬੜਾ ਹੀ ਗਮਗੀਨ ਮਾਹੌਲ ਆ। ਇਸ ਦੁੱਖ ਦੀ ਘੜੀ ਦੇ ਵਿੱਚ ਲਿਵਿੰਗ ਇੰਡੀਆ ਦੇ ਵੱਲੋਂ ਵੀ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ, ਪਰ ਉੱਥੇ ਹੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿੱਥੇ ਲਗਾਤਾਰ ਮੌਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ, ਉੱਥੇ ਹੀ ਪਰਿਵਾਰਕ ਮੈਂਬਰ ਸਦਮੇ 'ਚ ਨੇ। ਬੇਸ਼ੱਕ ਸਰਕਾਰ ਦੇ ਵੱਲੋਂ ਕੁਝ ਮੁਆਵਜ਼ਾ ਰਾਸ਼ੀ ਦੇ ਦਿੱਤੀ ਗਈ ਆ, ਪਰ ਜੋ ਇਸ ਸਮੇਂ ਮਾਹੌਲ ਆ ਗੁੱਜਰਾਂ ਦੇ ਵਿੱਚ ਬੜਾ ਹੀ ਗਮਗੀਨ ਆ। ਚਾਰੇ ਪਾਸੇ ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀ ਵਿਰਲਾਪ ਕਰਦੇ ਹੋਏ ਦਿਖਾਈ ਦੇ ਰਹੇ ਨੇ।